ਜਿਹੜੀ ਇਹ ਫਿਲਮ ਲਿਖੀ ਗਈ ਹੈ ਜਾਂ ਬਣਾਈ ਗਈ ਹੈ, ਇਹ ਇੱਕ ਟਰੂ ਸਟੋਰੀ ਹੈ ਅਤੇ ਜਿਹਦੇ ਉੱਪਰ ਅਸੀਂ ਇਸ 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 ਦਾ ਕੰਮ ਕੀਤਾ ਅਤੇ ਇਹਦੇ ਰਾਈਟਰ ਜਿਹੜੇ ਨੇ ਉਹ ਸੀ ਸੰਤੋਖ ਹਾਇਰ ਜੀ, ਜੋ ਇੰਗਲੈਂਡ ਦੇ ਹੀ ਇੱਕ ਬਹੁਤ ਵਧੀਆ ਬੜੇ ਰਾਈਟਰ ਨੇ ਅਤੇ ਉੱਥੇ ਹੀ ਰਹਿੰਦੇ ਨੇ। ਉਹਨਾਂ ਨੇ ਬਣਾਈ ਸੀ। ਤਾਂ ਜਦੋਂ ਅਸੀਂ ਇਹ ਪੜ੍ਹੀ ਤਾਂ ਸਾਨੂੰ ਲੱਗਿਆ ਵੀ ਇਹਦੇ ਪਰ ਆਪਾਂ ਨੂੰ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ। ਆਪਾਂ ਹਮੇਸ਼ਾ ਕਹਿੰਦੇ ਵੀ ਆਪਣਾ ਦੇਸ਼ ਜਿਹੜਾ ਮਰਦ ਪ੍ਰਧਾਨ ਹੈ, ਕਿਤੇ ਵੀ ਚੱਲ ਜਾਈਏ, ਇਹ ਨਹੀਂ ਵੀ ਸਿਰਫ ਇੰਡੀਆ 'ਚ ਹੀ ਜਾਂ ਬਾਹਰ ਵੀ ਜਾਂਦੇ ਤਾਂ ਵੀ ਉੱਥੇ ਮਰਦਾਂ ਦੀ ਜਿਹੜੀ ਆ ਪਹਿਲ ਜ਼ਿਆਦਾ ਹੁੰਦੀ ਹੈ, ਉਹ ਜੋ ਕਹਿੰਦੇ ਹੁੰਦੇ ਆ। ਪਰ ਇਸ ਫਿਲਮ ਦੇ ਜ਼ਰੀਏ ਅਸੀਂ ਇੱਕ ਇਹ ਸਵਾਲ ਉਠਾਇਆ ਸਮਾਜ ਨੂੰ ਕਿ ਔਰਤ ਦੀ ਜ਼ਿੰਦਗੀ 'ਚ ਉਹਦਾ ਉਹਨੂੰ ਹੱਕ ਲੈਣ ਦਾ ਜਾਂ ਕੋਈ ਫੈਸਲਾ ਲੈਣ ਦਾ ਕੋਈ ਹੱਕ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਐਂਟਰਟੇਨਿੰਗ ਸ਼ੋਅ, ਜਿਹਦੇ ਵਿੱਚ ਅਸੀਂ ਗੱਲ ਕਰਾਂਗੇ hara chura, ਜਿਹੜੀ ਮੂਵੀ ਹੈਗੀ ਪੰਜਾਬੀ, ਬਣਾਈ ਕਿਹਨੇ ਹੈਗੀ ਹੈ ਔਰ ਕਿਉਂ ਬਣਾਈ ਹੈ, ਉਹਦਾ ਪਰਪਸ ਕੀ ਸੀਗਾ, ਸਟੋਰੀ ਕਹਿੰਦੀ ਕੀ ਹੈਗੀ ਹੈ। ਮੇਰੇ ਨਾਲ ਮੌਜੂਦ ਨੇ ਗੱਲਬਾਤ ਕਰਨ ਨੂੰ ਸਰਬਜੀਤ ਸਿੰਘ ਜੀ। ਸਰ, hara chura, ਲਾਲ ਚੂੜਾ ਤਾਂ ਸੁਣਿਆ ਸੀਗਾ, ਲੇਕਿਨ ਇਹ hara chura, ਇਹ ਜਿਹੜੀ ਤੁਸੀਂ ਮੂਵੀ ਬਣਾਈ ਸੀਗੀ, ਇਹਦਾ ਪਰਪਸ ਕੀ ਸੀਗਾ, ਮੋਟਿਵ ਕੀ ਸੀਗਾ, ਮੈਸੇਜ ਕੀ ਦਿੰਦੀ ਹੈ ਮੂਵੀ?
ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦਾ ਕਿ ਤੁਸੀਂ ਇੱਥੇ ਪਹੁੰਚੇ ਹੋ ਇਸ ਮੂਵੀ ਦੇ ਪ੍ਰਮੋਸ਼ਨ ਲਈ, ਇੰਟਰਵਿਊਜ਼ ਮੇਰੀ ਕਰਨ ਲਈ, ਅਤੇ ਬੜਾ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ। ਅਤੇ ਦੂਸਰਾ ਜਿਹੜਾ ਤੁਹਾਡਾ ਸਵਾਲ ਹੈ ਕਿ ਇਹ ਇਹ ਮੂਵੀ ਦਾ ਮੋਟਿਵ ਕੀ ਹੈ ਜਾਂ ਇਹ ਕਿਉਂ ਬਣਾਈ ਹੈ, ਐਕਚੁਅਲੀ ਇਹ ਜਿਹੜੀ ਕਹਾਣੀ ਹੈ ਨਾ ਜੀ, ਇਹ ਹੈਗੀ ਇੱਕ ਟਰੂ ਸਟੋਰੀ। ਜਿਹੜੀ ਇਹ ਫਿਲਮ ਲਿਖੀ ਗਈ ਹੈ ਜਾਂ ਬਣਾਈ ਗਈ ਹੈ, ਇਹ ਇੱਕ ਟਰੂ ਸਟੋਰੀ ਹੈ ਅਤੇ ਜਿਹਦੇ ਉੱਪਰ ਅਸੀਂ ਇਸ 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 ਦਾ ਕੰਮ ਕੀਤਾ ਅਤੇ ਇਹਦੇ ਰਾਈਟਰ ਜਿਹੜੇ ਨੇ ਉਹ ਸੀ ਸੰਤੋਖ ਹਾਇਰ ਜੀ, ਜੋ ਇੰਗਲੈਂਡ ਦੇ ਹੀ ਇੱਕ ਬਹੁਤ ਵਧੀਆ ਬੜੇ ਰਾਈਟਰ ਨੇ ਅਤੇ ਉੱਥੇ ਹੀ ਰਹਿੰਦੇ ਨੇ। ਉਹਨਾਂ ਨੇ ਬਣਾਈ ਸੀ। ਤਾਂ ਜਦੋਂ ਅਸੀਂ ਇਹ ਪੜ੍ਹੀ ਤਾਂ ਸਾਨੂੰ ਲੱਗਿਆ ਵੀ ਇਹਦੇ ਪਰ ਆਪਾਂ ਨੂੰ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ। ਤਾਂ ਫਿਰ ਉਹਦੇ ਨਾਲ ਅਸੀਂ ਡਾਇਲੋਗਸ ਲਿਖੇ। ਡਾਇਲੋਗਸ ਇੱਥੋਂ ਲਿਖਾਏ ਗਏ, ਜਿੱਦਾਂ ਆਪਾਂ ਗੱਲ ਕਰ ਲਈਏ ਸਾਡੇ ਦਿਲਪ੍ਰੀਤ ਗੁਰੀ ਜੀ ਆ, ਉਹਨਾਂ ਨੇ ਡਾਇਲੋਗ ਲਿਖੇ ਇਹਦੇ ਸਾਰੀ ਪੂਰੀ ਫਿਲਮ ਦੇ। ਅਤੇ ਉਸ ਤੋਂ ਬਾਅਦ ਇਹਦੀ ਸੋਚਿਆ ਵੀ ਇਹਨੂੰ ਹੁਣ ਆਪਾਂ ਰੈਡੀ ਕਰੀਏ, ਫਿਲਮ ਬਣਾਈਏ, ਤਾਂ ਫਿਲਮ ਬਣੀ ਹੈ ਇੱਥੇ ਆ ਕੇ, ਤਾਂ ਆਪਾਂ ਸੰਜੇ ਸਲੂਜਾ ਸਾਡੇ ਡਾਇਰੈਕਟਰ, ਉਹਨਾਂ ਨੇ ਬਣਾਈ। ਬਾਕੀ ਰਿਹਾ ਸਵਾਲ ਵੀ ਕਿਉਂ ਬਣਾਈ ਗਈ, ਦੇਖੋ ਅੱਜ ਕੱਲ੍ਹ ਆਪਾਂ ਹਮੇਸ਼ਾ ਕਹਿੰਦੇ ਵੀ ਆਪਣਾ ਦੇਸ਼ ਜਿਹੜਾ ਮਰਦ ਪ੍ਰਧਾਨ ਹੈ, ਕਿਤੇ ਵੀ ਚੱਲ ਜਾਈਏ, ਇਹ ਨਹੀਂ ਵੀ ਸਿਰਫ ਇੰਡੀਆ 'ਚ ਹੀ ਜਾਂ ਬਾਹਰ ਵੀ ਜਾਂਦੇ ਤਾਂ ਵੀ ਉੱਥੇ ਮਰਦਾਂ ਦੀ ਜਿਹੜੀ ਆ ਪਹਿਲ ਜ਼ਿਆਦਾ ਹੁੰਦੀ ਹੈ, ਉਹ ਜੋ ਕਹਿੰਦੇ ਹੁੰਦੇ ਆ। ਪਰ ਇਸ ਫਿਲਮ ਦੇ ਜ਼ਰੀਏ ਅਸੀਂ ਇੱਕ ਇਹ ਸਵਾਲ ਉਠਾਇਆ ਸਮਾਜ ਨੂੰ ਕਿ ਔਰਤ ਦੀ ਜ਼ਿੰਦਗੀ 'ਚ ਉਹਦਾ ਉਹਨੂੰ ਹੱਕ ਲੈਣ ਦਾ ਜਾਂ ਕੋਈ ਫੈਸਲਾ ਲੈਣ ਦਾ ਕੋਈ ਹੱਕ ਨਹੀਂ ਹੈ, ਕਿਉਂਕਿ ਇਹ ਕਹਾਣੀ ਐਸੀ ਇੱਕ ਔਰਤ ਦੀ ਹੈ ਜੋ ਇੰਡੀਆ ਤੋਂ ਲਾਲ ਚੂੜੇ 'ਚ ਵਿਆਹ ਕੇ ਆਉਂਦੀ ਹੈ ਅਤੇ ਉਸ ਤੋਂ ਬਾਅਦ ਉੱਥੇ ਆ ਕੇ ਉਹਦੇ ਨਾਲ ਕੀ ਬੀਤਦਾ ਹੈ, ਜਿਸ ਪਰਿਵਾਰ 'ਚੋਂ ਆਉਂਦੀ ਹੈ ਅਤੇ ਉਹ ਉਹਦੇ ਨਾਲ ਕੀ ਬੀਤਦਾ ਹੈ, ਕਿਸ ਤਰ੍ਹਾਂ ਦੇ ਉਹਦੇ ਹਾਲਾਤ ਹੁੰਦੇ ਆ ਕਿ ਉਹਨੂੰ ਇੱਕ ਆਪਾਂ ਕਹਿ ਲਈਏ ਐਕਸਟਰਾ ਮੈਰਿਜ ਜਿਹੜਾ ਅਫੇਅਰ ਚੱਲਦਾ ਉਹ ਉਹਨੂੰ ਕਰਨਾ ਪਿਆ, ਕਿਸ ਵਜ੍ਹਾ ਨਾਲ ਕਰਨਾ ਪਿਆ। ਹਾਲਾਂਕਿ ਕਈ ਗੱਲਾਂ ਹੋ ਜਾਂਦੀਆਂ ਵੀ ਕਹਿੰਦੇ ਜੀ ਇਹ ਨਜਾਇਜ਼ ਨਜਾਇਜ਼ ਸੰਬੰਧਾਂ 'ਤੇ ਹੈ, ਲੇਕਿਨ ਇਹ ਨਜਾਇਜ਼ ਸੰਬੰਧ ਨਹੀਂ ਸੀ, ਇੱਕ ਸੱਚੀ ਸੁੱਚੀ ਪਾਕ ਮੁਹੱਬਤ ਦੀ ਕਹਾਣੀ ਸੀ।
ਉਹ ਕਿਉਂ ਹੋਈ? ਕਿਉਂਕਿ ਜੋ ਉਹਦੇ 'ਤੇ ਬੀਤੀ, ਇਸ ਚੀਜ਼ ਨੂੰ ਲੈ ਕੇ ਚੱਲਿਆ।
ਬੀਤੀ ਉਹਦੇ
ਅਤੇ hara chura ਜੋ ਹੈ, ਕਿਉਂਕਿ ਹਰ ਇੱਕ ਔਰਤ ਦੀ ਇੱਛਾ ਹੁੰਦੀ ਹੈ ਕਿ ਮੈਂ ਜਦੋਂ ਆਪਣੇ ਜਿਹੜਾ ਦਿਲਬਰ ਉਹਦਾ ਹੈਗਾ ਜਾਂ ਉਹਦਾ ਹਸਬੈਂਡ ਆ, ਉਹਦਾ ਨਾਂ ਦਾ ਚੂੜਾ ਪਾਇਆ ਜਾਵੇ। ਪਰ ਇਸ ਕਹਾਣੀ ਦਾ ਕਲਾਈਮੈਕਸ ਹੀ ਇਹ ਹੈ ਵੀ ਉਹ hara chura ਕਿੱਦਾਂ ਪਿਆ ਔਰ ਕੀ ਬਣਿਆ, ਉਹ ਤੁਸੀਂ ਜਦੋਂ ਫਿਲਮ ਨੂੰ ਦੇਖੋਗੇ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਐਕਚੁਅਲ ਇਹਦਾ ਕਲਾਈਮੈਕਸ ਕੀ ਹੈ ਅਤੇ hara chura ਹੀ ਇਹਦਾ ਨਾਂ ਕਿਉਂ ਰੱਖਿਆ ਗਿਆ।
ਕੀ ਬਣਿਆ। ਸੋ ਅਸੀਂ ਤੁਹਾਨੂੰ ਦੱਸ ਦਈਏ, ਸਰਬਜੀਤ ਜਿਹੜੇ ਹੈਗੇ ਨੇ ਉੱਦਾਂ ਤਾਂ ਆਪਣੇ ਇੰਡੀਆ ਦੇ ਵਾਸੀ, punjab ਦੇ ਵਾਸੀ ਨੇ, ludhiana ਦੇ ਵਿੱਚ ਰਹਿੰਦੇ ਨੇ ਅਤੇ ਇੰਗਲੈਂਡ ਦੇ ਵਿੱਚ ਇਸ ਟਾਈਮ ਰਹਿ ਰਹੇ ਨੇ। ਵਿਦੇਸ਼ ਦੇ ਵਿੱਚ ਵੀ ਰਹਿ ਕੇ ਇਹਨਾਂ ਨੇ ਆਪਣੇ punjab ਦੇ ਜਿਹੜੇ ਵਿਰਸੇ ਨੂੰ ਕਾਇਮ ਰੱਖਿਆ ਹੈਗਾ। ਅੱਗੇ ਸ਼ੋਅ ਵੀ ਲੈ ਕੇ ਆ ਰਹੇ ਨੇ ਬਹੁਤ ਅੱਛੇ ਲੈਵਲ ਦਾ, ਮਿਸਟਰ ਪੰਜਾਬੀ ਮੇਰੇ ਖਿਆਲ ਸ਼ੋਅ ਲੈ ਕੇ ਆ ਰਹੇ ਹੋ ਤੁਸੀਂ, mister world Punjabi show ਲੈ ਕੇ ਆ ਰਹੇ ਨੇ।
ਜੀ, mister world Punjab
ਅਤੇ ਫਿਲਮ ਦਾ ਮੋਟਿਵ ਇਹ ਸੀਗਾ ਵੀ ਅੱਜ ਕੱਲ੍ਹ ਜਿਹੜਾ ਸਮਾਂ ਚੱਲ ਰਿਹਾ ਹੈਗਾ, ਲੋਕ ਕਹਿੰਦੇ ਨੇ ਲਾਈਫ ਬਿਜ਼ੀ ਹੈਗੀ ਹੈ, ਲੇਕਿਨ ਬਿਜ਼ੀ ਲਾਈਫ ਨਹੀਂ ਹੁੰਦੀ। ਕੁਝ ਚੀਜ਼ਾਂ ਤਾਂ ਆਪਾਂ ਮੋਬਾਈਲਾਂ 'ਚ ਖੋ ਗਏ ਹਾਂ ਜਾਂ ਕੁਛ ਵੀ ਲਾ ਲਈਏ, ਆਪਾਂ ਇਲੈਕਟ੍ਰੋਨਿਕ ਡਿਜੀਟਲ ਦੇ ਨਾ ਗੁਲਾਮ ਹੋ ਚੁੱਕੇ ਹਾਂ। ਕਹਿਣ ਦਾ ਮਕਸਦ ਇਹ ਹੈਗਾ ਜਿਹਦੇ ਵਿੱਚ ਅਸੀਂ ਪਰਿਵਾਰਾਂ ਨੂੰ ਟਾਈਮ ਨਹੀਂ ਦੇ ਪਾਉਂਦੇ, ਪਰਿਵਾਰ ਇਕੱਠੇ ਹੋਣ ਦੇ ਬਾਵਜੂਦ ਵੀ ਇਲੈਕਟ੍ਰੋਨਿਕ ਡਿਜੀਟਲ ਚੀਜ਼ਾਂ ਦਾ ਇਸਤੇਮਾਲ ਕਰਦੇ ਨੇ। ਉਸ ਨੂੰ ਲੈ ਕੇ ਇਹਨਾਂ ਨੇ ਇੱਕ ਜਿਹੜੀ ਮੂਵੀ ਬਣਾਈ ਹੈਗੀ ਹੈ। ਅਤੇ ਖਾਸ ਤੌਰ 'ਤੇ ਉੱਤੇ ਤੁਸੀਂ ਇਹ ਵੀ ਦੇਖਿਆ ਹੋਣਾ ਵੀ Extra Marital Affair ਜਿਹੜੇ ਹੁੰਦੇ ਨੇ, ਉਹਨਾਂ ਦੇ ਕਾਰਨ ਛੋਟੇ ਤੋਂ ਸ਼ੁਰੂ ਹੋ ਕੇ ਵੱਡੇ ਪਹੁੰਚ ਜਾਂਦੇ ਨੇ।
ਜੀ, ਵੱਡੇ ਬਣਦੇ ਜੀ।
ਔਰ ਇਹ ਕਾਰਨ ਕੀ ਹੁੰਦੇ ਨੇ, ਇਸ ਟਾਈਮ ਜਿਹੜਾ ਮੂਵੀ ਦੇ ਵਿੱਚ ਦਿਖਾਇਆ ਗਿਆ ਉਹ ਕਾਰਨ ਮੇਨ ਕੀ ਦਿਖਾਇਆ ਗਿਆ ਹੈਗਾ?
ਦੇਖੋ, ਇਹਦੇ 'ਚ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਕਾਰਨ ਇਹਦੇ 'ਚ ਇਹ ਸੀ ਵੀ ਜਦੋਂ ਇੱਕ ਇੰਡੀਆ ਤੋਂ ਵਿਆਹ ਕੇ ਜਾਂਦੀ ਸੀ, ਅੱਜ ਤੋਂ ਇਹ ਕਹਾਣੀ ਹੈਗੀ ਤੀਹ ਪੈਂਤੀ ਸਾਲ ਪਹਿਲਾਂ ਦੀ, ਅਤੇ ਉਹਦੇ ਵਿੱਚ ਕੀ ਹੁੰਦਾ ਸੀ, ਪਹਿਲਾਂ ਪਰਿਵਾਰ ਇਹ ਸੋਚਦੇ ਸੀਗੇ ਵੀ ਚਲੋ ਸਾਡੀ ਅਸੀਂ ਕੁੜੀ ਵਿਆਹ ਦਈਏ ਐਨ ਆਰ ਆਈ ਨੂੰ ਅਤੇ ਫਿਰ ਸਾਰਾ ਪਰਿਵਾਰ ਬਾਹਰ ਨਿਕਲ ਜਾਏਗਾ। ਪਰ ਉਹ ਇਹ ਨਹੀਂ ਦੇਖਦੇ ਵੀ ਉਹਨਾਂ ਦਾ ਮੇਲ ਹੈ ਕਿ ਨਹੀਂ ਹੈ, ਕਿ ਮੁੰਡਾ ਕਿਸ ਤਰ੍ਹਾਂ ਦਾ ਸੀਗਾ ਉੱਥੇ ਜਿਹਦੇ ਨਾਲ ਵਿਆਹ ਕਰਾ ਰਹੇ ਨੇ।
ਮੇਲ ਹੈ ਕਿ ਨਹੀਂ,
ਸਿਰਫ ਉਹਨੇ ਦੇਖਿਆ ਵੀ ਮੁੰਡਾ ਐਨ ਆਰ ਆਈ ਹੈ ਅਤੇ ਵਿਆਹ ਦਿਓ, ਪਰ ਉਹ ਦੇਖਦੇ ਨਹੀਂ ਵੀ ਮੁੰਡਾ ਕਿੱਦਾਂ ਦਾ ਹੈ, ਕੀ ਕਰਦਾ, ਕੰਮ ਉਹਦਾ ਕੀ ਹੈ। ਅਤੇ ਜਦੋਂ ਇਹ ਉੱਥੇ ਜਾਂਦੀ ਹੈ, ਹੁਣ ਇੱਥੇ ਦੇ ਬੱਚੇ ਜਿਹੜੇ ਆ, ਕੁੜੀਆਂ ਆਪਣੀਆਂ ਪੜ੍ਹੀਆਂ ਲਿਖੀਆਂ ਨੇ, ਪਰਿਵਾਰਕ ਸੰ ਸੰਸਕਾਰ ਉਹਨਾਂ ਦੇ ਹੈਗੇ ਆ, ਪਰ ਜਦੋਂ ਫਿਰ ਉੱਥੇ ਜਾਂਦੇ ਉਹਨਾਂ ਨਾਲ ਜੋ ਬੀਤਦੀ ਹੈ, ਕਿਉਂਕਿ ਹੁਣ ਤਾਂ ਖੈਰ ਕਾਫੀ ਚੇਂਜ ਆ ਗਿਆ ਹੈ ਬਾਹਰਲੇ ਮੁਲਕਾਂ 'ਚ ਵੀ, ਬਟ ਪਹਿਲਾਂ ਇੱਦਾਂ ਹੁੰਦੀ ਸੀ ਵੀ ਜਿਹੜਾ ਵੀ ਜਦੋਂ ਜਾਂਦੀ ਸੀ ਕੁੜੀ ਵਿਆਹ ਕੇ ਤਾਂ ਫਿਰ ਉਹਨੂੰ ਇੱਦਾਂ ਹੀ ਸਮਝਿਆ ਜਾਂਦਾ ਸੀ ਵੀ ਇੱਕ ਅਸੀਂ ਨੌਕਰਾਣੀ ਲਿਆਂਦੀ ਹੈ ਵਿਆਹ ਕੇ ਬਿਨਾਂ ਪੈਸੇ ਦਿੱਤੇ ਅਤੇ ਕੰਮ ਕਰਾਓ ਜਿੰਨਾ ਮਰਜ਼ੀ ਇਹਦੇ ਕੋਲੋਂ, ਜਦੋਂ ਮਰਜ਼ੀ ਕਰੋ।
ਹੂੰ ਬਿਨਾਂ ਪੈਸੇ।
ਅਤੇ ਜਿਹੜੇ ਮਤਲਬ ਮੁੰਡੇ ਹੁੰਦੇ ਸੀ ਐਨ ਆਰ ਆਈ, ਉਹ ਉਹਨਾਂ ਦੇ ਵੈਸੇ ਰਿਲੇਸ਼ਨ ਬਾਹਰ ਹੁੰਦੇ ਸੀਗੇ ਪਹਿਲਾਂ ਵੀ। ਸੋ ਉਸ ਚੀਜ਼ ਨੂੰ ਲੈ ਕੇ ਫਿਰ ਉਹ ਕੁੜੀ ਕਿਆ ਕਰਦੀ, ਜਾਂ ਉਹਨੂੰ ਉਹਨੂੰ ਕੁੱਟ ਮਾਰਦੇ ਆ, ਉਹਨੂੰ ਬੰਨ੍ਹ ਕੇ ਰੱਖਦੇ ਘਰ 'ਚ, ਬਾਹਰ ਨਹੀਂ ਜਾਣ ਦਿੰਦੇ, ਉਹਨੂੰ ਕਹਿੰਦੇ ਤੇਰੀ ਸ਼ਕਲ ਨਹੀਂ ਸੋਹਣੀ, ਤੂੰ ਇੱਦਾਂ ਆ, ਤੈਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ। ਤਾਂ ਫਿਰ ਇੱਕ ਔਰਤ ਨੂੰ ਜਦੋਂ ਥੋੜ੍ਹਾ ਜਿਹਾ ਬਾਹਰ ਨਿਕਲਦੀ ਕੰਮ ਕਰਨ ਲਈ, ਜੇ ਉਹ ਕਿਸੇ ਕੋਲੋਂ ਹਮਦਰਦੀ ਮਿਲਦੀ ਹੈ ਤਾਂ ਫਿਰ ਓਬਵੀਅਸਲੀ ਤੁਹਾਨੂੰ ਪਤਾ ਹੀ ਹੈ ਫਿਰ ਕਿਤੇ ਨਾ ਕਿਤੇ ਤਾਂ ਅਟੈਚਮੈਂਟ ਬਣਦੀ ਹੈ। ਸੋ ਉਹ ਲੇਕਿਨ ਉਹ ਬਣੀ ਕਿਉਂ, ਇਹਦੇ ਪਿੱਛੇ ਕਾਰਨ ਕੀ ਸੀ? ਜੇ ਉਹ ਹਸਬੈਂਡ ਉਹਨੂੰ ਪਿਆਰ ਦਿੰਦਾ ਤਾਂ ਸ਼ਾਇਦ ਇਹ ਇਹ ਗੱਲ ਨਾ ਹੁੰਦੀ, ਅਤੇ ਜੇ ਹੋਈ ਵੀ ਹੈ, ਪਰ ਇਸ ਕਹਾਣੀ 'ਚ ਸ ਇਹ ਹੈ ਵੀ ਇੱਕ ਸੱਚੀ ਪਾਕ ਮੁਹੱਬਤ ਦਿਖਾਈ ਗਈ ਹੈ। ਜੇ ਉਹ ਬਣੀ ਬਣੀ ਵੀ ਹੈ ਇਹ ਸਟੋਰੀ, ਤੇ ਉਹ ਬਣੀ ਇਸ ਕਰਕੇ ਹੈ ਵੀ ਜੋ ਘਰ 'ਚ ਬੀਤਿਆ ਜਾਂ ਉਹਦੇ 'ਤੇ ਜੋ ਅੱਤਿਆਚਾਰ ਹੁੰਦੇ ਸੀਗੇ, ਜੋ ਤਸੀਹੇ ਉਹ ਝੱਲਦੀ ਸੀਗੀ, ਫਿਰ ਉਹ ਬਾਹਰ ਗਈ ਹੈ ਅਤੇ ਉਹ ਉਹਦੇ ਹਸਬੈਂਡ ਦਾ ਆਪਣਾ ਹੀ ਰਿਲੇਸ਼ਨ ਆਪਣੀ ਭਾਬੀ ਨਾਲ ਹੁੰਦਾ ਹੈ।
ਅੱਤਿਆਚਾਰ ਹੋਇਆ ਜਿਹੜਾ,
ਉਹ ਜਿੱਦਾਂ ਉਹਦੇ 'ਚ ਦਿਖਾ ਦੱਸਦੇ ਆ ਵੀ ਉਹ ਦੇਖਦੀ ਹੈ ਸਾਰਾ ਕੁਛ, ਤਾਂ ਫਿਰ ਉਹਨੂੰ ਲੱਗਦਾ ਵੀ ਮੈਂ ਕਿੱਥੇ ਗਲਤ ਹਾਂ। ਤਾਂ ਫਿਰ ਜਦੋਂ ਕੁਦਰਤ ਉਹਨੂੰ ਇੱਕ ਮੌਕਾ ਦਿੰਦੀ ਹੈ, ਤਾਂ ਫਿਰ ਉਹ ਉਸ ਚੀਜ਼ ਨੂੰ ਗ੍ਰੈਬ ਕਰਦੀ ਹੈ ਅਤੇ ਅੱਗੇ ਸਟੋਰੀ ਵੱਧਦੀ ਰਹਿੰਦੀ ਹੈ।
ਕਿਉਂਕਿ ਸਮਾਂ ਇਹ ਵੀ ਕਹਿੰਦਾ ਨਾ ਵੀ Extra Marital Affair ਤਾਂ ਹੋ ਜਾਂਦੇ ਨੇ, ਲੇਕਿਨ ਲੋਕ ਉਹਨੂੰ ਐਕਸੈਪਟ ਨਹੀਂ ਕਰਦੇ।
ਐਕਸੈਪਟ ਨਹੀਂ ਕਰਦੇ।
ਦੂਸਰਾ, ਉਹਨੂੰ ਨਿਗਾਹ ਹੀ ਗੰਦੀ ਰੱਖਦੇ ਨੇ, ਸੋਚ ਗਲਤ ਵਿਚਾਰ ਰੱਖ ਲੈਂਦੇ, ਭਾਵੇਂ ਉਹਦੇ ਵਿੱਚ ਜਿੰਨਾ ਮਰਜ਼ੀ ਪਾਕ ਪਵਿੱਤਰ ਪਿਆਰ ਹੋਵੇ ਜਾਂ ਪਾਕ ਪਵਿੱਤਰ ਰਿਸ਼ਤਾ ਹੋਵੇ, ਉਸ ਚੀਜ਼ ਨੂੰ ਲੈ ਕੇ ਮਤਲਬ ਕਿ ਤੁਸੀਂ ਐਕਸਪਲੋਰ ਕਰਤਾ ਹੈਗਾ ਉਸ ਚੀਜ਼ ਨੂੰ।
ਜੀ ਜੀ ਜੀ। ਅਸੀਂ ਇੱਕ ਸਮਾਜ ਨੂੰ ਸਵਾਲ ਕੀਤਾ ਹੈ ਵੀ ਅਗਰ ਬੰਦਾ ਰੱਖ ਸਕਦਾ ਆਪਣੇ ਰਿਲੇਸ਼ਨ ਕਿਸੇ ਪਾਸੇ ਵੀ, ਤੇ ਜੇ ਔਰਤ ਜਦੋਂ ਕਰਦੀ ਹੈ ਉਹ ਕਿਉਂ ਗਲਤ ਹੈ? ਜੇ ਕੁਦਰਤ ਨੇ ਉਹਨੂੰ ਕੁਛ ਬਖ ਬਖਸ਼ਿਆ ਹੈ, ਜੇ ਉਹ ਸੱਚੀ ਪਾਕ ਮੁਹੱਬਤ ਮਿਲ ਗਈ ਉਹਨੂੰ ਜਾਂ ਉਹਦੇ ਨਾਲ ਉਹ ਰਿਸ਼ਤਾ ਰੱਖਦੀ ਹੈ, ਤਾਂ ਫਿਰ ਕੁੜੀ ਨੂੰ ਗਲਤ ਕਿਉਂ ਕਿਹਾ ਜਾਂਦਾ, ਮੁੰਡੇ ਨੂੰ ਕਿਉਂ ਨਹੀਂ ਕਿਹਾ ਜਾਂਦਾ? ਇਨਸਾਨ ਤਾਂ ਜਿਹੜੀ ਆਤਮਾ ਰੂਹ ਹੈ ਉਹ ਤਾਂ ਇੱਕ ਹੈ ਨਾ। ਅਤੇ ਜੇ ਅਸੀਂ ਬੰ ਉੱਥੇ ਗੱਲ ਇਹੀ ਆ ਗਈ ਨਾ ਵੀ ਮਰਦ ਪ੍ਰਧਾਨ ਜਿਹੜਾ ਹੈਗਾ ਉਹ ਉਹ ਮਰਦ ਮਰਦ ਜੋ ਮਰਜ਼ੀ ਕਰੇ ਅਤੇ ਔਰਤ ਨਹੀਂ ਕਰ ਸਕਦੀ, ਔਰਤ ਪੈਰ ਦੀ ਜੁੱਤੀ ਦੀ ਤਰ੍ਹਾਂ ਵੀ ਤੁਸੀਂ ਪਾ ਕੇ ਉੱਥੇ ਹੀ ਰੱਖਣੀ ਹੈ। ਸੋ ਇਹ ਚੀਜ਼ ਨੂੰ ਅਸੀਂ ਇੱਕ ਸਮਾਜ ਨੂੰ ਸਵਾਲ ਕੀਤਾ ਵੀ ਜੇ ਕੁਦਰਤ ਤੁਹਾਨੂੰ ਇਹ ਬਖਸ਼ ਰਹੀ ਹੈ, ਇਹ ਇੱਕ ਮੌਕਾ ਦਿੱਤਾ ਹੈ ਤੁਹਾਨੂੰ, ਤਾਂ ਫਿਰ ਤੁਸੀਂ ਦੱਸੋ, ਸਮਾਜ ਨੂੰ ਇਹ ਪੁੱਛਿਆ ਵੀ ਤੁਸੀਂ ਦੱਸੋ ਵੀ ਔਰਤ ਕਿਉਂ ਨਹੀਂ ਆਪਣੇ ਆਪਣਾ ਡਿਸੀਜ਼ਨ ਲੈ ਸਕਦੀ ਜੇ ਮਰਦ ਲੈ ਸਕਦਾ ਤਾਂ।
ਤੇ ਜੇ hara chura ਮੂਵੀ ਦੀ ਆਪਾਂ ਗੱਲ ਕਰਦੇ ਹਾਂ, ਇਹਦਾ ਇੱਕ ਟਾਈਮ ਪੀਰੀਅਡ ਕਿੰਨਾ ਹੈਗਾ, ਕਿੰਨੇ ਮਤਲਬ ਕਿ ਲੰਬੀ ਹੈਗੀ ਮੂਵੀ, ਡਿਊਰੇਸ਼ਨਸ ਕਿੰਨੀਆਂ ਹੈਗੀਆਂ?
ਜੀ।
ਦੂਸਰੀ ਗੱਲ, ਇਹ punjab ਦੇ ਵਿੱਚ ਤੁਸੀਂ ਇਹਨੂੰ ਰਿਲੀਜ਼ ਕਰੋਗੇ?
ਹਾਂਜੀ, ਇਹ punjab 'ਚ ਵੀ ਰਿਲੀਜ਼ ਹੋਏਗੀ। ਸਾਡੀ ਗੱਲ ਚੱਲ ਰਹੀ ਹੈ ਕਈ ਓ ਟੀ ਜਿਹੜੇ ਪਲੇਟਫਾਰਮ ਉਹਨਾਂ ਦੇ ਨਾਲ। ਅਤੇ ਡਿਊਰੇਸ਼ਨ ਜਿਸ ਤਰ੍ਹਾਂ ਗੱਲ ਕੀਤੀ ਇਹ ਹੈਗੀ ਆ ਆਲਮੋਸਟ ਫਿਫਟੀ ਫਿਫਟੀ ਮਿੰਟਸ ਦੀ ਜਿਹੜੀ ਮੂਵੀ ਹੈ, fifty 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 to fifty five minutes ਦੀ, ਅਤੇ ਇੱਕ ਟੈਲੀ ਮੂਵੀ ਹੈ ਇਹ। ਤਾਂ ਯੂਕੇ 'ਚ ਤਾਂ ਵਰਲਡ ਵਾਈਡ ਰਿਲੀਜ਼ ਕਰਾਂਗੇ ਇਹਨੂੰ, ਲੇਕਿਨ punjab 'ਚ ਵੀ ਇਹ ਹੋਏਗੀ ਰਿਲੀਜ਼ ਇਹ।
ਰਿਲੀਜ਼ ਹੋਏਗੀ।
ਹਾਂਜੀ, punjab 'ਚ ਵੀ ਇਹਨੂੰ।
ਤੇ ਜਿਹੜੀ ਇਹਨਾਂ ਦੇ ਵਿੱਚ ਸਟਾਰ ਕਾਸਟ ਹੈਗੀ ਹੈ, ਉਹ ਉਹਨਾਂ ਨੇ ਪਹਿਲਾਂ ਕਿਤੇ ਕੰਮ ਕੀਤਾ ਸੀਗਾ ਜਾਂ ਇਹਦੇ ਵਿੱਚ ਸਾਰੇ ਕਿਰਦਾਰ ਨਵੇਂ ਲਏ ਸੀਗੇ? ਕਿਉਂਕਿ ਜਿਹੜਾ ਮੋਟਿਵ ਹੈਗਾ ਮੈਸੇਜ ਦੇਣ ਦਾ ਫਿਲਮ ਦਾ ਹੈਗਾ, ਉਹਦੇ ਵਾਸਤੇ ਸਟਾਰ ਕਾਸਟ ਨੂੰ ਬਹੁਤ ਧਿਆਨ ਦੇਣਾ ਪੈਂਦਾ।
ਹਾਂਜੀ ਹਾਂਜੀ। ਹਾਂਜੀ, ਜਿਹੜੇ ਸਟਾਰ ਕਾਸਟ ਲਏ ਗਏ ਉਹਨਾਂ ਨੇ ਪਹਿਲਾਂ ਵੀ ਕੰਮ ਕੀਤਾ ਫਿਲਮਾਂ 'ਚ, ਜਿਹੜੀਆਂ ਸ਼ੋਰਟ ਮੂਵੀ ਸੀਗੀਆਂ। ਕੁੜੀ ਸਾਡੀ ਸੁਖਮਣੀ ਹੈਗੀ ਆ, ਉਹਨੇ ਕਾਫੀ ਫਿਲਮਾਂ 'ਚ ਕੰਮ ਕੀਤਾ ਅਤੇ ਫਤਿਹ ਸਿੰਘ ਫਤਿਹ ਸਿਆਂ ਇੱਕ ਬਹੁਤ ਵੱਡਾ ਨਾਮ ਹੈ, ਸਿੰਗਰ ਵੀ ਹੈ ਅਤੇ ਜੋ ਰਾਜਸਥਾਨ ਤੋਂ ਹੈ, ਉਹਨਾਂ ਨੇ ਵੀ ਕਈ ਫਿਲਮਾਂ 'ਚ ਕੰਮ ਕੀਤਾ ਅਤੇ ਹੁਣ ਵੀ ਸ਼ਾਇਦ ਉਹਨਾਂ ਨੂੰ ਇੱਕ ਅਗਲੀ ਫਿਲਮ ਬਹੁਤ ਜਲਦੀ ਮਿਲੀ ਹੈ ਅਤੇ ਮੈਂ ਹਾਲੇ ਨਾਂ ਨਹੀਂ ਰਿਵੀਲ ਕਰੂੰਗਾ ਕਿਉਂਕਿ ਜਦ ਤੱਕ ਉਹਨਾਂ ਦਾ ਫਾਈਨਲ ਨਹੀਂ ਹੁੰਦਾ, ਪਰ ਹਾਂ ਉਹ ਇੱਕ ਕਾਫੀ ਵੱਡੀ ਮੂਵੀ ਹੈ pollywood ਦੀ ਅਤੇ ਉਹਨਾਂ 'ਚ ਵੀ ਮਿਲੀ ਹੈ। ਸੋ ਸਾਡੇ ਐਕਟਰ, ਮੇਰਾ ਵੀ ਉਹ 'ਚ ਕਿਰਦਾਰ ਹੈ। ਸੋ ਅਸੀਂ ਤਿੰਨ ਕਿਰਦਾਰ ਜਿਹੜੇ ਆ, ਫਤਿਹ ਸਿੰਘ ਜਿਹੜਾ ਹੀਰੋ ਆ ਮੁੰਡਾ ਉਹਦਾ ਅਤੇ ਸੁਖਮਣੀ ਦਾ, ਅਤੇ ਮੈਂ ਉਹ ਕਿਰਦਾਰ ਕਰ ਰਿਹਾ ਜੋ ਉਹ ਹੀਰੋਇਨ ਦੇ ਘਰ ਵਾਲੇ ਦਾ ਕਿਰਦਾਰ ਸੀ। ਅਤੇ
ਤੇ ਮੈਂ ਲਾਸਟ ਮੇਰਾ ਇੱਕ ਸਵਾਲ ਇਹੀ ਹੈ, ਇਸ ਤਰ੍ਹਾਂ ਦੀ ਮੂਵੀ ਤੁਸੀਂ ਬਣਾਈ ਹੈਗੀ ਹੈ, ਇਸ ਤੋਂ ਪਹਿਲਾਂ ਵੀ ਕੋਈ ਮੂਵੀਆਂ ਬਣਾਈਆਂ ਸੀਗੀਆਂ ਜਾਂ ਪਹਿਲੀ ਮੂਵੀ ਹੈ ਤੁਹਾਡੀ? ਔਰ ਇਹ ਜਿਹੜਾ ਮਾਈਂਡ ਦੇ ਵਿੱਚ ਗੱਲ ਕਿਸ ਤਰ੍ਹਾਂ ਆਈ ਵੀ ਮੈਂ ਆਹ ਚੀਜ਼ ਬਣਾਉਣੀ ਹੈਗੀ?
ਸਵਾਲ ਤੁਸੀਂ ਵਧੀਆ ਕੀਤਾ ਕਿ ਪਹਿਲਾਂ ਬਣਾਈ ਕਿ ਨਹੀਂ ਬਣਾਈ। ਪਹਿਲਾਂ ਮੈਂ ਬਣਾਈ ਨਹੀਂ। ਹਾਂ, ਮੈਂ ਐਜ਼ ਏ ਡਾਂਸ ਕੋਰੀਓਗ੍ਰਾਫਰ ਮੈਂ ਡਾਂਸ ਵੀ ਕਰ ਲੈਂਦਾ ਸੀ, ਤਾਂ ਮੈਂ ਐਜ਼ ਏ ਡਾਂਸ ਕੋਰੀਓਗ੍ਰਾਫਰ ਫਿਲਮਾਂ 'ਚ ਡਾਂਸ ਵੀ ਕਰਵਾਇਆ, ਪੰਜਾਬੀ ਫਿਲਮਾਂ 'ਚ। ਅਤੇ ਉਸ ਤੋਂ ਬਾਅਦ ਯੂਕੇ ਵਿੱਚ ਮੈਂ ਟੀ ਵੀ ਪ੍ਰੈਜੈਂਟਰ ਹਾਂ ਅਤੇ ਇੰਟਰਨੈਸ਼ਨਲ ਹੋਸਟ ਵੀ ਕਰਦਾ ਸ਼ੋਅ। ਐਕਟਿੰਗ ਦਾ ਸ਼ੌਂਕ ਥੋੜ੍ਹਾ ਬਹੁਤ ਸੀਗਾ ਦਿਲ 'ਚ, ਅਤੇ ਜਦੋਂ ਇਹ ਸਟੋਰੀ ਪੜ੍ਹੀ ਫਿਰ ਲੱਗਿਆ ਵੀ ਯਾਰ ਇਹ ਸਟੋਰੀ 'ਚ ਕੁਛ ਹੈ ਜੋ ਆਪਾਂ ਦਿਖਾ ਸਕੀਏ ਨਾ, ਕਿਉਂਕਿ ਔਰਤ ਨੂੰ ਹਮੇਸ਼ਾ ਥੱਲੇ ਰੱਖਿਆ ਜਾਂਦਾ, ਪਰ ਅਸੀਂ ਇਸ ਸਟੋਰੀ ਦੀ ਜਗ੍ਹਾ ਦੱਸਿਆ ਵੀ ਨਹੀਂ, ਔਰਤ ਦੀ ਵੀ ਆਪਣੀ ਜ਼ਿੰਦਗੀ ਹੈ। ਸੋ ਦਿਲ ਕੀਤਾ ਵੀ ਉਹ ਬਣਾਈਏ, ਅਤੇ ਸਾਡੇ ਹੈਗੇ ਆ ਤੀਰਥ ਚੜਿੱਕ ਜੀ ਜਿਹੜੇ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਉਹ ਇਸ ਫਿਲਮ 'ਚ, ਕਿਉਂਕਿ ਉਹ ਬਹੁਤ ਵੱਡੇ ਆਰਟਿਸਟ ਨੇ ਅਤੇ ਉਹਨਾਂ ਨੇ ਕਈ ਫਿਲਮਾਂ ਕੀਤੀਆਂ। ਤਾਂ ਪਿੱਛੇ ਰੋਡੇ ਕਾਲਜ ਆਈ ਸੀ ਤੁਹਾਡੇ punjab ਦੇਖਿਆ ਹੋਣਾ, ਉਹਦੇ 'ਚ ਵੀ ਉਹਨਾਂ ਦਾ ਕਿਰਦਾਰ ਸੀ, ਮਤਲਬ ਇਮਤਿਆਜ਼ ਅਲੀ ਉਹਨਾਂ ਦੀ ਚਮਕੀਲਾ 'ਚ ਵੀ ਉਹਨਾਂ ਨੇ ਕੰਮ ਕੀਤਾ ਹੈ। ਸੋ ਕਾਫੀ ਵੱਡੇ ਆਰਟਿਸਟ ਨੇ ਉਹ। ਅਤੇ ਦਿਲਪ੍ਰੀਤ ਗੁਰੀ ਜਿਹੜੇ ਉਹਨਾਂ ਦੇ ਸਾਡੇ ਜਿਨ੍ਹਾਂ ਨੇ ਡਾਇਲੋਗ ਲਿਖੇ ਹੈ, ਉਹਨਾਂ ਦੀ ਕਾਫੀ ਬੁੱਕਸ ਆਈਆਂ, ਵਧੀਆ ਰਾਈਟਰ ਨੇ ਉਹ ਵੀ ਅਤੇ ਬਹੁਤ ਵਧੀਆ ਵਧੀਆ ਉਹਨਾਂ ਨੇ ਲਿਖਿਆ।
ਕਿਉਂਕਿ ਮੈਂ ਸਵਾਲ ਤਾਂ ਕੀਤਾ ਸੀਗਾ ਵੀ ਇੱਕ ਹੁੰਦਾ ਨਾ ਕਈ ਵਾਰੀ ਅਸੀਂ ਕਿਸੇ ਦੀ ਪਰਸਨਲ ਸਟੋਰੀ ਦੇਖ ਲੈਂਦੇ ਹਾਂ, ਫਿਰ ਦਿਮਾਗ 'ਚ ਆਉਂਦਾ ਯਾਰ ਆਹ ਚੀਜ਼ ਨੂੰ ਬਣਾਇਆ ਜਾਵੇ, ਜਾਂ ਕੋਈ ਇਸ ਤਰ੍ਹਾਂ ਦੀ ਫੈਮਿਲੀ ਨਾਲ ਟੱਚ ਹੋ ਜਾਂਦੇ ਹਾਂ ਜਿੱਥੇ ਆਹ ਚੀਜ਼ਾਂ ਹੋਈਆਂ ਹੋਣ, ਉਹਨੂੰ ਲੈ ਕੇ ਵੀ ਹੁੰਦਾ, ਕਿਉਂਕਿ ਚਾਹੇ pollywood ਲੈ ਲਓ, ਚਾਹੇ ਪੰਜਾਬੀ ਮੂਵੀ ਲੈ ਲਓ, ਕਿਸੇ ਨਾ ਕਿਸੇ ਦੀ ਰਿਐਲਿਟੀ ਨੂੰ ਚੱਕ ਕੇ ਉਹਦੇ ਉੱਤੇ ਫਿਲਮ ਬਣਾਈ ਜਾਂਦੀ ਹੈਗੀ ਆ।
ਹਾਂਜੀ ਹਾਂਜੀ ਜੀ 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 ਜੀ।
ਤਾਂ ਕਰਕੇ ਮੇਰਾ ਸਵਾਲ ਸੀਗਾ ਇਸ ਚੀਜ਼।
ਨਹੀਂ, ਤੁਹਾਡਾ ਸਵਾਲ ਬਹੁਤ ਵਧੀਆ ਸੀ। ਤੁਸੀਂ ਜਿਹੜਾ ਗੱਲ ਕੀਤੀ ਹੈ, ਜ਼ਰੂਰੀ ਹੈ ਗੱਲ ਕਰਨੀ ਆਪਾਂ ਨੂੰ ਕਿ ਹਾਂ, ਇਹ ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਹ ਕਹਾਣੀ ਸੱਚੀ ਕਹਾਣੀ ਹੈ। ਉਹ ਔਰਤ ਅੱਜ ਵੀ ਕਹਿ ਲਓ ਵੀ ਉਹ ਹਰੇ ਚੂੜੇ ਨੂੰ ਸੰਭਾਲ ਕੇ ਬੈਠੀ ਹੈ, ਜਿਹੜਾ ਇਸ ਫਿਲਮ ਦਾ ਨਾਂ ਹੀ ਹੈ। ਸੋ ਜਦੋਂ ਅਸੀਂ ਇਸ ਫਿਲਮ ਨੂੰ, ਇਸ ਨਾਵਲ ਨੂੰ ਪੜ੍ਹਿਆ ਜਾਂ ਅਸੀਂ ਸਟੋਰੀ ਨੂੰ ਪੜ੍ਹਿਆ, ਤਾਂ ਫਿਰ ਲੱਗਿਆ ਯਾਰ ਨਹੀਂ, ਬਣਾਉਣੀ ਚਾਹੀਦੀ ਹੈ। ਸੋ ਜਿਹੜੇ ਸਾਡੇ ਰਾਈਟਰ ਨੇ ਸੰਤੋਖ ਖੇਰ ਜੀ, ਉਹਨਾਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਹਾਂ ਤੁਸੀਂ ਜੋ ਤੁਹਾਨੂੰ ਚਾਹੀਦਾ ਤੁਸੀਂ ਦੱਸੋ ਮੈਨੂੰ, ਮੈਂ ਤੁਹਾਨੂੰ ਪੂਰਾ ਕਰਕੇ ਦਿੰਦਾ। ਅਤੇ ਉਹਨਾਂ ਨੇ ਫਿਰ ਸਾਨੂੰ ਰਾਈਟਸ ਦਿੱਤੇ ਵੀ ਹਾਂ ਤੁਸੀਂ ਮੇਰੀ ਸਟੋਰੀ 'ਤੇ ਬਣਾਓ, ਅਤੇ ਅਸੀਂ ਉਹ ਫਿਲਮ ਬਣਾਈ ਹੈ, ਕੋਸ਼ਿਸ਼ ਇਹ ਕੀਤੀ ਹੈ। ਅਤੇ ਬਾਕੀ ਹੁਣ ਤਾਂ ਦਰਸ਼ਕਾਂ 'ਤੇ ਹੈ ਵੀ ਉਹ ਕਿਸ ਤਰ੍ਹਾਂ ਇਹਨੂੰ ਕਬੂਲ ਕਰਦੇ ਆ, ਕਿਉਂਕਿ ਕਈ ਲੋਕ ਕਿੰਤੂ ਪਰੰਤੂ ਵੀ ਕਰਦੇ ਆ ਫਿਲਮ ਦੇ ਉੱਪਰ, ਪਰ ਜੋ ਅਸੀਂ ਸਾਡਾ ਮੋਟਿਵ ਹੈ ਦਿਖਾਉਣ ਦਾ, ਉਹ ਇਸ ਫਿਲਮ ਦੇ ਜ਼ਰੀਏ ਵੀ ਔਰਤ ਅਗਰ ਲਾਲ ਚੂੜੇ ਨਾਲ ਵਿਆਹ ਕੇ ਗਈ ਹੈ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹਦੇ ਹੱਥ 'ਚ ਤੁਸੀਂ ਹੱਥਕੜੀਆਂ ਪਾ ਤੀਆਂ, ਉਹਨੂੰ ਕਿਸੇ ਨਾ ਕਿਸੇ ਪਾਸੇ ਤਾਂ ਜ਼ਿੰਦਗੀ ਜੀਣ ਦਾ ਮੌਕਾ ਹੋਣਾ ਚਾਹੀਦਾ ਹੈ।
ਕਹਿਣ ਦਾ ਮਤਲਬ ਵੀ ਵਿਆਹ ਕੇ ਤੁਸੀਂ ਲਿਆਏ, ਲੇਕਿਨ ਬੰਦਿਸ਼ਾਂ ਦੇ ਵਿੱਚ ਰੱਖਿਆ, ਉਹਦੇ ਸਾਰੇ ਜੋ ਉਹਦੇ ਆਪਣੇ ਪਿਤਾ ਦੇ ਘਰੇ ਖੁੱਲ੍ਹਾਪਨ ਸੀ ਜਾਂ ਉਹਦੇ ਕਹਿੰਦੇ ਵੀ ਆਜ਼ਾਦੀਆਂ ਸੀਗੀਆਂ, ਉਹ ਸਾਰੀਆਂ ਤੁਸੀਂ ਬੰਦਿਸ਼ 'ਚ ਪਾਤੀਆਂ, ਔਰ ਕਿਤੇ ਨਾ ਕਿਤੇ ਉਹ ਸੋਚਦੀ ਵੀ ਮੈਂ ਮੈਰਿਜ ਹੋ ਗਈ ਹੈ, ਮੈਂ ਸ਼ਾਇਦ ਮੈਂ ਉਸੇ ਤਰ੍ਹਾਂ ਜੀਵਨ ਜੀਵਾਂਗੀ ਔਰ ਮੈਂ ਉਸੇ ਤਰ੍ਹਾਂ ਖੁਸ਼ੀਆਂ ਲਵਾਂਗੀ, ਲੇਕਿਨ ਉਹਦੀ ਜਿਹੜੀ ਖੁਆਇਸ਼ਾਂ ਹੁੰਦੀਆਂ ਨੇ ਸਾਰੀਆਂ ਮਰ ਜਾਂਦੀਆਂ ਨੇ।
ਹਾਂ ਜੀ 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 ਹਾਂ,
ਉਹ ਮੈਸੇਜ ਜਿਹੜਾ ਇਸ ਫਿਲਮ 'ਚ ਜਾਂਦਾ ਹੈ।
ਇਸ ਫਿਲਮ 'ਚ ਜਾਂਦਾ ਹੈ ਅਤੇ ਉਹਨੂੰ ਇਹੀ ਦੱਸਿਆ ਗਿਆ ਵੀ ਹੁਣ ਤਾਂ ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਹੁਣ ਬਹੁਤ ਚੇਂਜ ਹੈ, ਹੁਣ ਕੁੜੀਆਂ ਆਉਂਦੀਆਂ ਹੈ ਅਤੇ ਜਿਹੜੀਆਂ ਸੱਸਾਂ ਹੈ ਉਹ ਵੀ ਬਹੁਤ ਵ ਵਧੀਆ ਟਰੀਟ ਕਰਦੀਆਂ, ਧੀਆਂ ਵਾਂਗਰ ਸਮਝਦੀਆਂ, ਕਾਫੀ ਕੁਛ ਹੋ ਗਿਆ, ਬਟ ਸਟਿਲ ਹਾਲੇ ਵੀ ਕਿਤੇ ਨਾ ਕਿਤੇ ਕੁਛ ਕੇਸਿਸ ਐਸੇ ਹੈਗੇ ਆ।
ਉਹ ਕੁਛ ਪਰਸੈਂਟ ਐਕਚੁਅਲ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਵੀ ਰਲ ਮਿਲ ਕੇ ਰਹਿ ਰਹੀਆਂ, ਉਹ ਹਾਲੇ ਸਿਰਫ ਸ਼ੁਰੂਆਤ ਹੈ ਦਸ ਪਰਸੈਂਟ ਦੀ ਸੋਸ਼ਲ ਮੀਡੀਆ ਕਰਕੇ।
ਹਾਂਜੀ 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 ਹਾਂਜੀ
ਕੁਛ ਜੁੜ ਵੀ ਚੁੱਕੇ ਨੇ, ਕੁਛ ਟੁੱਟ ਚੁੱਕੇ ਨੇ ਜੇ ਗੱਲ ਕਰੀਏ।
ਜੀ ਜੀ।
ਹਾਂ, ਸ਼ੁਰੂਆਤ ਹੈਗੀ, ਅੱਛੀ ਸ਼ੁਰੂਆਤ ਹੈਗੀ ਵੀ ਕੁਛ ਰੀਲਸ ਵੀ ਆਪਾਂ ਦੇਖ ਰਹੇ ਹਾਂ, ਲੋਕਾਂ ਦੀਆਂ ਸੱਸਾਂ ਨੂੰਹਾਂ ਇਕੱਠੀਆਂ ਰੀਲਸ ਬਣਾ ਰਹੀਆਂ ਨੇ, ਬਹੁਤ ਕੁਛ।
ਜੀ। ਜੀ ਜੀ।
ਡਿਜੀਟਲ ਪਲੇਟਫਾਰਮ ਨੇ ਦਿੱਤਾ ਤਾਂ ਬੜਾ ਕੁਛ ਹੈਗਾ, ਲੇਕਿਨ ਕਈਆਂ ਦਾ ਲਿੱਤਾ ਬਹੁਤ ਕੁਛ ਹੈ।
ਜੀ। ਦੇਖੋ, ਕਹਿੰਦੇ ਹੁੰਦੇ ਸਿੱਕੇ ਦੇ ਦੋਏ ਪਹਿਲੂ ਹੁੰਦੇ ਆ, ਹੈ ਨਾ? ਅਤੇ ਇਸ ਤਰ੍ਹਾਂ ਹੀ ਹੈ, ਜਿਹੜਾ ਸੋਸ਼ਲ ਮੀਡੀਆ ਉਹਨੇ ਜੇ ਦਿੱਤਾ ਤਾਂ ਲਿਆ ਵੀ ਹੈ, ਔਰ ਜਿਹੜੇ ਰਿਸ਼ਤੇ ਆ ਜੇ ਕਿਸੇ ਪਾਸੇ ਜੁੜੇ ਆ ਤਾਂ ਟੁੱਟੇ ਵੀ ਹੈਗੇ ਆ। ਪਰ ਇਸ ਫਿਲਮ ਦੇ ਜ਼ਰੀਏ ਮਤਲਬ ਜਦੋਂ ਤੁਸੀਂ ਦੇਖੋਗੇ ਇਸ ਫਿਲਮ ਨੂੰ, ਦਰਸ਼ਕਾਂ ਨੂੰ ਮੈਂ ਇਹੀ ਅਪੀਲ ਕਰੂੰਗਾ ਕਿ ਤੁਸੀਂ ਫਿਲਮ ਨੂੰ ਦੇਖਿਓ ਜ਼ਰੂਰ, ਕਿਉਂਕਿ ਇਹਦੇ ਵਿੱਚ ਇੱਕ ਔਰਤ ਦੀ ਕਹਾਣੀ ਹੈ ਅਤੇ ਤੁਸੀਂ ਜਦੋਂ ਦੇਖੋਗੇ ਫਿਰ ਤੁਹਾਨੂੰ ਇੱਕ ਸਵਾਲ ਹੋਏਗਾ ਵੀ ਤੁਸੀਂ ਦੱਸੋ ਵੀ ਇਹ ਕੀ ਇਹ ਬਿਲਕੁਲ ਸਹੀ ਸੀ ਜਾਂ ਨਹੀਂ ਸਹੀ ਸੀ, ਕੀ ਔਰਤ ਨੂੰ ਆਪਣੀ ਜ਼ਿੰਦਗੀ ਜੀਣ ਦਾ ਕੋਈ ਹੱਕ ਨਹੀਂ ਹੈ? ਜੇ ਹੈ ਤਾਂ ਫਿਰ ਸਮਝ ਲਓ ਸਾਡੀ, ਜੇ ਤੁਸੀਂ ਇਹ ਸੋਚਦੇ ਹੋ ਵੀ ਹੈ, ਤਾਂ ਸਾਡਾ ਫਿਲਮ ਬਣਾਉਣ ਦਾ ਜੋ ਮਕਸਦ ਸੀ ਉਹ ਪੂਰਾ ਹੋਏਗਾ। ਅਤੇ ਅਗਰ ਬਾਕੀ ਦੇਖੋ, ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਸੋਚ ਆਪਣੀ ਆਪਣੀ ਹੈ, ਪਰ ਜੇ ਇੱਕ ਦੋ ਪਰਿਵਾਰ ਵੀ ਇਹ ਸੋਚ ਲੈਂਦੇ ਵੀ ਨਹੀਂ ਇਹ ਵਾਕਈ ਸੱਚੀ ਗੱਲ ਹੈ, ਤਾਂ ਸ਼ਾਇਦ ਸਾਡੇ ਜਿਹੜਾ ਫਿਲਮ ਨੂੰ ਬਣਾਉਣ ਦਾ ਮਕਸਦ ਸੀ ਉਹ ਕਿਤੇ ਨਾ ਕਿਤੇ ਸਾਨੂੰ ਕੰਪਲੀਟ ਹੁੰਦਾ ਨਜ਼ਰ ਆਉਂਦਾ ਹੈ।
ਸਰਬਜੀਤ, ਤੁਹਾਡਾ thank you, ਬਹੁਤ ਵੱਡੀ ਜਿਹੜੀ ਗੱਲ ਆਪਣੀ ਹੋਈ ਹੈਗੀ hara chura ਮੂਵੀ ਨੂੰ ਲੈ ਕੇ, ਔਰ ਅਸੀਂ ਸ਼ੁਭਕਾਮਨਾਵਾਂ ਦਿੰਦੇ ਹਾਂ ਵੀ ਇਹ ਜਿਹੜੀ ਮੂਵੀ ਹੈ ਤੁਹਾਡੀ ਅੱਛੇ ਲੈਵਲ ਦਾ ਕੋਈ ਮੈਸੇਜ ਦੇਵੇ ਸਮਾਜ ਦੇ ਵਿੱਚ, ਜਿਹੜੇ ਲੋਕ ਆਪਣੀ ਵਾਈਫ ਨੂੰ ਜਾਂ ਆਪਣੀ ਨੂੰਹਾਂ ਨੂੰ ਦੱਬ ਕੇ ਰੱਖਣਾ ਚਾਹੁੰਦੇ ਨੇ, ਉਹਨਾਂ ਦੀ ਸੋਚ 'ਤੇ ਬਦਲਾਵ ਆਵੇ, ਕੁਛ ਨਾ ਕੁਛ ਅੱਛਾ ਹੀ ਹੋਵੇ।
ਜੀ। ਜੀ।
ਅਸੀਂ ਇਸ ਤਰ੍ਹਾਂ ਦੇ ਐਂਟਰਟੇਨਿੰਗ ਸ਼ੋਅ ਦੇ ਵਿੱਚ ਇਸ ਤਰ੍ਹਾਂ ਦੇ ਹੀ ਲੋਕਾਂ ਨਾਲ ਮੁਲਾਕਾਤ ਕਰਾਉਂਦੇ ਰਵਾਂਗੇ। ਤੁਸੀਂ ਦੇਖਦੇ ਰਹੋ ਸਾਡਾ ਸ਼ੋਅ ਐਂਟਰਟੇਨਿੰਗ ਦਾ ਸ਼ੋਅ।